ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਅਰੋੜਾ ਤੇ ਸਾਡੇ ਬੀ ਆਰਗੈਨਿਕ YouTube channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਮੇਰਾ ਇਸ ਵਾਰ ਦਾ ਟੌਪਿਕ ਹੈ, ਸਾਡਾ Punjabi Cinema ਤਾਂ ਬਣ ਗਿਆ ਬ੍ਰਾਂਡਡ, ਪਰ ਫਿਲਮਾਂ ਦਾ ਮਿਆਰ ਲਗਾਤਾਰ ਘਟਦਾ ਜਾ ਰਿਹਾ। ਸਿਨੇਮਾ ਦੀ ਸ਼ੁਰੂਆਤ ਹੋਈ ਸੀ ਸੁਸਾਇਟੀ ਦੀ ਬੈਟਰਮੈਂਟ ਵਾਸਤੇ। ਫਿਲਮਾਂ ਬਣਦੀਆਂ ਸੀ ਸ਼ਿੱਦਤ ਤੇ ਜਨੂੰਨ ਨਾਲ। ਵਪਾਰਕ ਪੱਖ ਵੀ ਵੇਖਿਆ ਜਾਂਦਾ ਸੀ, ਪਰ ਦੂਜੇ ਨੰਬਰ ਤੇ, ਕਿਉਂਕਿ ਜੇ ਫਿਲਮ ਚੰਗੀ ਬਣੇਗੀ ਤਾਂ ਆਟੋਮੈਟਿਕਲੀ ਵਪਾਰ ਵੀ ਹੋਏਗਾ। ਬਸ ਇਹੋ ਸੋਚ ਕੇ ਫਿਲਮਾਂ ਬਣਾਈਆਂ ਜਾਂਦੀਆਂ ਸੀ। ਹੁਣ ਜਦੋਂ ਦਾ ਕਾਰਪੋਰੇਟ ਜਗਤ ਨੇ ਸਿਨੇਮਾ 'ਚ ਪੈਰ ਰੱਖਿਆ, ਫਿਲਮਾਂ ਦੀ ਚੋਣ ਕਮਾਈ ਨੂੰ ਮੁੱਖ ਰੱਖ ਕੇ ਹੋਣ ਲੱਗ ਪਈ। ਪਰ ਦੂਜੇ ਪਾਸੇ ਸਾਊਥ ਦੇ ਵਿੱਚ ਅਜੇ ਵੀ ਉਹ ਸ਼ਿੱਦਤ ਕਾਇਮ ਹੈ। ਉਹਨਾਂ ਦੀ ਕੀਤੀ ਮਿਹਨਤ ਉਹਨਾਂ ਦੀਆਂ ਫਿਲਮਾਂ 'ਚ ਨਜ਼ਰ ਆਉਂਦੀ ਹੈ। ਖੈਰ, ਆਪਾਂ ਗੱਲ ਕਰਦੇ ਹਾਂ ਜੀ ਆਪਣੇ ਪੰਜਾਬੀ ਸਿਨੇਮੇ ਦੀ। ਇੱਥੇ ਜਿਹੜਾ ਕਾਰਪੋਰੇਟ ਦਾ ਬਹੁਤਾ ਪ੍ਰਭਾਵ ਤਾਂ ਅਜੇ ਨਹੀਂ ਪਿਆ, ਪਰ ਫਿਰ ਵੀ ਜਿਹੜਾ ਸਿਨੇਮੇ ਦਾ ਵਪਾਰੀਕਰਨ ਇੱਥੇ ਵੀ ਹੈ ਤੇ ਉਹ ਲੱਗਦਾ ਕਿ ਕੁਝ ਚੰਦ ਜਿਹੜੇ ਨਿਰਮਾਣ ਕਰਨੇ, ਵੱਡੇ ਨਿਰਮਾਣ ਕਰਨੇ, ਉਹਨਾਂ ਦੇ ਹੱਥਾਂ 'ਚ ਖੇਡਦਾ ਪਿਆ। ਬੇਸ਼ੱਕ ਉਹ ਫਿਲਮਾਂ ਵਧੀਆ ਬਣਾ ਰਹੇ ਆ, ਉਹ 'ਚ ਕੋਈ ਸ਼ੱਕ ਨਹੀਂ ਗਾ, ਪਰ ਫਿਰ ਵੀ ਦੂਜੇ ਪਾਸੇ ਜਿਹੜੇ ਵਧੀਆ ਫਿਲਮਾਂ ਬਣਾਉਣ ਵਾਲੇ ਹੁਨਰਮੰਦ ਲੋਕ, ਜਿਨ੍ਹਾਂ ਕੋਲ ਪੈਸੇ ਘੱਟ ਹੈ, ਬਜਟ ਘੱਟ ਹੈ, ਉਹ ਪਿੱਛੇ ਪਏ ਨਜ਼ਰ ਆ ਰਹੇ ਹੈ। ਅਸਲ 'ਚ ਜਿਹੜਾ ਸਿਨੇਮੇ ਦਾ ਵਪਾਰੀਕਰਨ ਤਾਂ ਉਦੋਂ ਸ਼ੁਰੂ ਹੋ ਗਿਆ ਸੀਗਾ ਜਦੋਂ ਗਾਇਕਾਂ ਨੂੰ ਲੈ ਕੇ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ। ਪਹਿਲਾਂ ਪਹਿਲਾਂ ਤਾਂ ਸਭ ਕੁਝ ਚੰਗਾ ਲੱਗਾ, ਕਿਉਂਕਿ ਸਿਨੇਮਾ ਸਾਡਾ ਬਿਲਕੁਲ ਡੈੱਡ ਹੋ ਚੁੱਕਾ ਸੀਗਾ ਤੇ ਉਹਦੀ ਸਰਵਾਈਵਲ ਵਾਸਤੇ ਕੁਛ ਨਾ ਕੁਛ ਇੱਦਾਂ ਦਾ ਚਾਹੀਦਾ ਸੀਗਾ ਕਿ ਲੋਕ ਜਿਹੜੇ ਥੀਏਟਰਾਂ 'ਚ ਆਉਣ, ਤੇ ਉਹਦੇ ਵਾਸਤੇ ਬੈਸਟ ਤਰੀਕਾ ਇਹ ਸੀਗਾ ਕਿ ਗਾਇਕਾਂ ਨੂੰ ਫੜਿਆ ਜਾਏ, ਕਿਉਂਕਿ ਉਹਨਾਂ ਦੀ ਜਿਹੜੀ ਫੈਨ ਫੋਲੋਇੰਗ ਆਪਣੇ ਆਪ ਪਹਿਲਾਂ ਬਣੀ ਹੋਈ ਸੀਗੀ। ਉਹ ਤਾਂ ਠੀਕ ਸੀ, ਪਰ ਬਾਅਦ 'ਚ ਕੀ ਹੈ, ਇਹ ਬਣ ਗਈ ਭੇਡ ਚਾਲ। ਭੇਡ ਚਾਲ ਨਾਲ ਕੀ ਹੋ ਗਿਆ ਕਿ ਊਟ ਪਟਾਂਗ ਵਿਸ਼ਿਆਂ 'ਤੇ ਵੀ ਫਿਲਮਾਂ ਬਣਨ ਲੱਗ ਪਈਆਂ। ਸਿੰਗਰਾਂ ਨੂੰ ਚਾਅ ਚੜ੍ਹ ਗਿਆ ਕਿ ਅਸੀਂ ਤਾਂ ਐਕਟਰ ਬਣ ਗਏ, ਪਰ ਅਲਟੀਮੇਟਲੀ ਸਿਨੇਮਾ ਫਿਰ ਡਾਊਨ ਆਉਣਾ ਸ਼ੁਰੂ ਹੋ ਗਿਆ ਤੇ ਸਾਲ 'ਚ ਫਿਲਮਾਂ ਚੱਲਣ ਦੀ ਰੇਸ਼ੋ ਰਹਿ ਗਈ 2 ਜਾਂ 3। ਹੁਣ ਜਿਹੜੇ ਨਿਰਮਾਣਕਾਰ ਇਸ ਟਾਈਮ 'ਤੇ ਰੈਗੂਲਰ ਫਿਲਮਾਂ ਬਣਾ ਰਹੇ, ਉਹ ਸਿਰਫ ਤੇ ਸਿਰਫ ਬ੍ਰਾਂਡਡ ਸਿਨੇਮਾ ਪੇਸ਼ ਕਰ ਰਹੇ ਆ। ਫਿਲਮ ਦੇ ਵਾਧੇ ਘਾਟੇ ਨੂੰ ਮੁੱਖ ਰੱਖ ਕੇ ਫਿਲਮਾਂ ਬਣਾਈਆਂ ਜਾ ਰਹੀਆਂ। ਫਿਲਮ ਦਾ ਕੰਟੈਂਟ ਕਿੱਦਾਂ ਦਾ ਚੂਜ਼ ਕਰਨਾ ਵਾ, ਦਰਸ਼ਕਾਂ ਦੀ ਪਸੰਦ ਕੀ ਹੈ, ਇਹਨਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਛਾ, ਹੁਣ ਮੈਂ ਤੁਹਾਨੂੰ ਸਮਝਾਉਣਾ ਕਿ ਅਸਲ 'ਚ ਬ੍ਰਾਂਡਡ ਸਿਨੇਮਾ ਮੈਂ ਕਿਹਨੂੰ ਕਹਿ ਰਿਹਾ। ਜਦੋਂ ਆਪਾਂ ਫਿਲਮ ਸ਼ੁਰੂ ਕਰਦੇ ਹਾਂ, ਕੀ ਹੁੰਦਾ ਕਿ ਸਭ ਤੋਂ ਪਹਿਲਾਂ ਸਾਨੂੰ ਲੇਖਕ ਨਾਮੀ ਚਾਹੀਦਾ, ਜਿਹਦਾ ਨਾਂ ਚੱਲਦਾ ਹੋਵੇ, ਭਾਵੇਂ 25-30 ਫਿਲਮਾਂ 'ਚੋਂ ਇੱਕ ਅੱਧੀ ਕਿਉਂ ਨਾ ਉਹਦੀ ਚੱਲੀ ਹੋਵੇ। ਇੱਦਾਂ ਹੀ ਡਾਇਰੈਕਟਰ ਦੀ ਆਪਾਂ ਚੋਣ ਕਰਦੇ ਹਾਂ, ਇੱਦਾਂ ਹੀ ਆਪਾਂ ਐਕਟਰਾਂ ਦੀ ਚੋਣ ਕਰਦੇ ਹਾਂ ਕਿ ਬਾਰ-ਬਾਰ ਰਿਪੀਟ ਚਿਹਰੇ, ਭਾਵੇਂ ਲੋਕੀ ਉਹਨਾਂ ਨੂੰ ਵੇਖ ਕੇ ਅੱਕ ਗਏ ਹੋਣ, ਪਰ ਆਪਾਂ ਲੈਣੇ ਉਹੀ, ਕਿਉਂਕਿ ਉਹਨਾਂ ਕਰਕੇ ਫਿਲਮ ਵਿਕਣੀ ਆ। ਇੱਦਾਂ ਹੀ ਗੀਤਕਾਰ, ਸੰਗੀਤਕਾਰ ਸਭ ਬ੍ਰਾਂਡਡ ਚਾਹੀਦੇ ਆ। ਅਸਲ 'ਚ ਕੀ ਹੈ ਕਿ ਇਹ ਸਾਰੇ ਗਰੁੱਪਿਜ਼ਮ ਦਾ ਹਿੱਸਾ, ਸਾਰੇ ਰਿਪੀਟ ਵੀ ਇਸੇ ਲਈ ਹੁੰਦੀ ਕਿ ਇੱਕ ਦੂਜੇ ਨਾਲ ਬੱਝੇ ਹੁੰਦੇ ਆ। ਹੁਣ ਅਸਲ 'ਚ ਹੁੰਦਾ ਕੀ ਹੈ, ਇਹਦਾ ਸਿੱਟਾ ਕੀ ਨਿਕਲਦਾ ਕਿ ਇੱਕ ਪਾਸੇ ਤਾਂ ਨਵਾਂ ਟੈਲੈਂਟ ਦੱਬ ਗਿਆ, ਦੂਜੇ ਪਾਸੇ ਫਿਲਮਾਂ ਦਾ ਮਿਆਰ ਥੱਲੇ ਆ ਗਿਆ, ਕਿਉਂਕਿ ਜਿਹੜੇ ਰੈਗੂਲਰ ਕੰਮ ਕਰਨ ਵਾਲੇ ਲੋਕ ਨੇ, ਭਾਵੇਂ ਉਹ ਐਕਟਰ ਨੇ ਜਾਂ ਬਿਹਾਈਂਡ ਦੀ ਸਕਰੀਨ ਕੰਮ ਕਰਨ ਵਾਲੇ ਨੇ, ਉਹਨਾਂ ਕੋਲ ਹੁੰਦੀ ਹੈ ਟਾਈਮ ਦੀ ਕਮੀ। ਉਹਨਾਂ ਦਵਾ ਦਵ ਇੱਕ ਕੰਮ ਖਤਮ ਕਰਨਾ ਤੇ ਦੂਜੇ ਵਾਲੇ ਪਾਸੇ ਜਾਣਾ, ਥੋੜ੍ਹਾ ਜਿਹਾ ਪੈਸੇ ਕਮਾਉਣ ਦਾ ਵੀ ਲਾਲਚ। ਪਰ ਜ਼ਰੂਰੀ ਨਹੀਂ ਕਿ ਸਾਰਿਆਂ 'ਤੇ ਚੀਜ਼ ਢੁਕਦੀ ਹੈ। ਕੁਝ ਇੱਦਾਂ ਦੇ ਵੀ ਲੋਕ ਨੇ ਜਿਹੜੇ ਅਜੇ ਵੀ ਸ਼ਿੱਦਤ ਨਾਲ ਕੰਮ ਕਰਦੇ ਆ।
ਬ੍ਰਾਂਡਡ ਸਿਨੇਮੇ ਦਾ ਨਾਂ ਤੇ ਇੱਕ ਬੜਾ ਮੇਜਰ ਇਸ਼ੂ ਕਿ ਵੀ ਸਾਹਮਣੇ ਆਉਂਦਾ। ਦਰਸ਼ਕਾਂ ਨੂੰ ਲੁਭਾਉਣ ਵਾਸਤੇ, ਫਿਲਮਾਂ ਨੂੰ ਵੇਚਣ ਵਾਸਤੇ ਅਸੀਂ ਆਪਣਾ ਮਿਆਰ ਇੱਥੋਂ ਤੱਕ ਥੱਲੇ ਡੇਗ ਲਿਆ ਕਿ ਸੋਸ਼ਲ ਮੀਡੀਆ 'ਤੇ ਪੁੱਠੇ ਸਿੱਧੇ ਤਰੀਕੇ ਨਾਲ ਮਸ਼ਹੂਰ ਹੋਏ ਲੋਕਾਂ ਨੂੰ ਆਪਾਂ ਆਪਣੀ ਇੰਡਸਟਰੀ ਦਾ ਹਿੱਸਾ ਬਣਾ ਲਿਆ। ਇੱਥੋਂ ਤੱਕ ਕਿ ਪੰਜਾਬੀ ਫਿਲਮਾਂ ਲਈ ਜਿਹੜੀਆਂ ਲੀਡ ਕੁੜੀਆਂ, ਉਹਨਾਂ ਦੀ ਅਦਾਕਾਰੀ ਦੀ ਬਜਾਏ ਇੰਸਟਾਗ੍ਰਾਮ ਦੀ ਫੈਨ ਫੋਲੋਇੰਗ ਕਰਕੇ ਕਾਸਟ ਕੀਤੀਆਂ ਗਈਆਂ, ਭਾਵੇਂ ਉਹਨਾਂ ਨੂੰ ਪੰਜਾਬੀ ਵੀ ਨਹੀਂ ਸੀ ਆਉਂਦੀ। ਦੇਖੋ, ਜੇ ਕੋਈ ਕੁਦਰਤੀ ਹੁਨਰ ਵਾਲਾ ਬੰਦਾ, ਉਹਨੂੰ ਕਾਸਟ ਕਰਨ 'ਚ ਕੋਈ ਹਰਜ ਨਹੀਂ, ਪਰ ਜੇ ਕੋਈ ਊਲ ਜਲੂਲ ਤਰੀਕੇ ਨਾਲ ਮਸ਼ਹੂਰ ਹੋਇਆ ਤਾਂ ਉਹਨੂੰ ਆਪਾਂ ਆਪਣੇ ਸਿਨੇਮੇ ਦਾ ਹਿੱਸਾ ਬਣਾ ਲਈਏ, ਇਹਦਾ ਮਤਲਬ ਅਸੀਂ ਆਪਣੇ ਸਿਨੇਮੇ ਦਾ ਅਪਮਾਨ ਕਰ ਰਹੇ ਹਾਂ, ਉਹਦੇ ਨਾਲ ਭੱਦਾ ਮਜ਼ਾਕ ਕਰ ਰਹੇ ਹਾਂ। ਇੱਕ ਪਾਸੇ ਤਾਂ ਟੈਲੈਂਟਡ ਲੋਕ ਘਰਾਂ 'ਚ ਬੈਠੇ ਆ, ਪਰ ਉਹਨਾਂ ਦੀ ਪਰਵਾਹ ਕਿਹਨੂੰ? ਚਲੋ ਹੁਣ ਅੱਗੇ ਦੀ ਗੱਲ ਵੀ ਸੁਣ ਲਓ। ਹੁਣ ਜਦੋਂ ਇਹੋ ਜਿਹੀ ਬ੍ਰਾਂਡਡ ਫਿਲਮ ਨੂੰ ਲੈ ਕੇ ਆਪਾਂ ਇਹਦੇ ਰਾਈਟਸ ਵੇਚਦੇ ਹਾਂ, ਇਹਦੇ ਸੰਗੀਤ, ਇਹਦਾ OTT, ਇਹਦੇ ਡਿਜੀਟਲ ਰਾਈਟਸ, ਜਿੰਨੇ ਵੀ ਰਾਈਟਸ ਨੇ, ਜਦੋਂ ਆਪਾਂ ਵੇਚਦੇ ਹਾਂ ਤੇ ਜਿਹੜੇ ਲੋਕ ਇਹਨਾਂ ਨੂੰ ਖਰੀਦਦੇ ਨੇ ਉਹ ਵੇਖਦੇ ਨੇ ਕਿ ਸਭ ਕੁਝ ਬ੍ਰਾਂਡਡ ਹੈ, ਐਕਟਰ ਵੀ ਨਾਮੀ ਹੈ, ਹਰ ਚੀਜ਼ ਨਾਮੀ ਹੈ, ਤੇ ਉਹ ਸ਼ਾਇਦ ਫਿਲਮ ਵੀ ਨਹੀਂ ਦੇਖਦੇ ਕਿ ਚਲੋ ਜੀ ਖਰੀਦ ਲਓ ਤੇ ਪੈਸੇ ਵੀ ਵਧੀਆ ਦੇ ਦਿੰਦੇ ਆ। ਦੂਜੇ ਪਾਸੇ ਜੇ ਕੋਈ ਮਾਤੜ ਸਾਥੀ ਪ੍ਰੋਡਿਊਸਰ ਘੱਟ ਬਜਟ ਦੀ ਫਿਲਮ ਪਰ ਵਧੀਆ ਕਲਾਕਾਰ ਨੂੰ ਲੈ ਕੇ, ਚੰਗੀ ਕਹਾਣੀ ਨੂੰ ਲੈ ਕੇ ਫਿਲਮ ਬਣਾਈ ਹੋਵੇ ਜਿਹਨੇ, ਜਦੋਂ ਉਹ ਜਾਂਦਾ, ਜੋ ਉਹਦੀ ਦੁਰਦਸ਼ਾ ਹੁੰਦੀ ਹੈ ਇਹ ਉਹੀ ਦੱਸ ਸਕਦਾ। ਦੇਖੋ, ਹੁਣ ਆ ਗਈ ਬ੍ਰਾਂਡਡ ਫਿਲਮ ਨੂੰ ਰਿਲੀਜ਼ ਕਰਨ ਦੀ ਵਾਰੀ। ਦੇਖੋ, ਉਹਨੂੰ ਰਾਈਟਸ ਦੇ ਪੈਸੇ ਤਾਂ ਪਹਿਲਾਂ ਮਿਲ ਚੁੱਕੇ, ਚੰਗੇ ਪੈਸੇ ਮਿਲ ਗਏ ਕਿਉਂਕਿ ਉਹਦਾ ਬ੍ਰਾਂਡ ਵੱਡਾ। ਫਿਰ ਉਹਨੂੰ ਕਈਆਂ ਨੇ ਆਪਣੀ film out of India shoot ਕੀਤੀ ਹੁੰਦੀ ਹੈ, ਉੱਥੋਂ ਮੈਨੂੰ ਸਬਸਿਡੀ ਦੀ ਉਮੀਦ ਵੀ ਹੁੰਦੀ ਹੈ। ਉਸ ਤੋਂ ਬਾਅਦ ਉਹਨੂੰ ਜਿਹੜਾ ਡਿਸਟ੍ਰੀਬਿਊਟਰ ਵੀ ਬ੍ਰਾਂਡਡ ਮਿਲ ਜਾਂਦਾ ਕਿਉਂਕਿ ਨਾਮ ਵੱਡਾ ਅਤੇ ਉਹਨੇ ਪੈਸੇ ਵੀ ਖਰਚਦੇ ਨੇ ਪ੍ਰੋਡਿਊਸਰ ਨੇ। ਅਤੇ ਉਸ ਤੋਂ ਬਾਅਦ PR company ਵੀ ਬ੍ਰਾਂਡਡ ਲਈ ਜਾਂਦੀ ਹੈ ਅਤੇ ਕਿਸੇ ਵੇਲੇ PR company ਉਹੋ ਜਿਹੀ ਚੂਜ਼ ਕਰਦੇ ਆ, ਨਾਂ ਤਾਂ ਉਹਦਾ ਵੱਡਾ ਹੁੰਦਾ ਪਰ ਉਹਨੂੰ ਪੰਜਾਬੀ ਸਿਨੇਮੇ ਦਾ ਊੜਾ ਐੜਾ ਵੀ ਨਹੀਂ ਪਤਾ ਹੁੰਦਾ। ਫਿਰ ਸ਼ੁਰੂ ਹੁੰਦਾ ਫਿਲਮ ਦੇ ਪ੍ਰਚਾਰ ਦਾ ਸਿਲਸਿਲਾ, ਉਹ ਵੀ ਅੱਜ ਕੱਲ੍ਹ ਬੜਾ ਨਿਵੇਕਲਾ ਸ਼ੁਰੂ ਹੋ ਗਿਆ। ਫਿਲਮਾਂ ਦੇ ਗਾਣੇ, ਫਿਲਮ ਦਾ trailer ਅੱਜ ਕੱਲ੍ਹ ਵੱਡੀਆਂ ਸਕਰੀਨਾਂ 'ਤੇ ਸਿਨੇਮਾ ਹਾਲ ਦੇ ਵਿੱਚ ਰਿਲੀਜ਼ ਹੋਣੇ ਸ਼ੁਰੂ ਹੋ ਗਿਆ। ਸੈਕੰਡਲੀ, ਜਿਹੜੇ ਫਿਲਮ ਦੇ ਗਾਣੇ, ਫਿਲਮ ਦਾ trailer, ਜਦੋਂ ਉਹਨਾਂ ਦੇ ਲੱਖਾਂ ਵਿਊਜ਼, ਕਰੋੜਾਂ ਵਿਊਜ਼ ਪ੍ਰੋਡਿਊਸਰ ਦੇਖਦਾ ਤਾਂ ਅੰਦਰੋਂ ਅੰਦਰ ਉਹ ਵੀ ਫੁੱਲਦਾ ਜਾਂਦਾ। ਸੈਕੰਡਲੀ, ਆਊਟਡੋਰ ਪ੍ਰਚਾਰ, ਕਦੀ ਮਾਲਸ ਦੇ ਵਿੱਚ, ਕਦੀ ਗੁਰਦੁਆਰੇ 'ਚ, ਕਦੀ ਮੰਦਰ 'ਚ, ਕਦੀ ਵਾਹਗਾ ਬਾਰਡਰ। ਇਹ ਸਭ ਵੇਖ ਕੇ ਤੇ ਪ੍ਰੋਡਿਊਸਰ ਨੂੰ ਲੱਗਦਾ ਕਿ ਯਾਰ ਮੇਰੀ ਫਿਲਮ ਤਾਂ ਚੱਲੀ ਚਲਾਈ ਹੈ, ਕਿਉਂਕਿ ਚਾਰੇ ਪਾਸੇ ਬੱਲੇ ਬੱਲੇ ਉਹਨੂੰ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਆ ਗਈ ਫਿਲਮ ਦੇ ਪ੍ਰੀਮੀਅਰ ਦੀ ਵਾਰੀ, ਉੱਥੇ ਵੀ ਤਿੰਨ ਚਾਰ ਸਕਰੀਨਾਂ ਬੁੱਕ ਕਰ ਲਈਆਂ ਜਾਂਦੀਆਂ। ਹਾਲ ਦੇ ਵਿੱਚ 400-500 ਬੰਦਾ ਫਿਲਮ ਦੇਖਦਾ। ਫਿਲਮ ਵੇਖਣ ਤੋਂ ਬਾਅਦ ਜਦੋਂ ਹੁਣ ਜਿਹੜਾ ਨੈਚੁਰਲੀ ਜਿਹੜੀ ਆਡੀਅੰਸ ਹੈ, ਜਿਹੜੀ ਕਿ ਫ੍ਰੀ ਵਾਲੀ ਆਡੀਅੰਸ ਹੈ, ਜਿਨ੍ਹਾਂ ਨੇ ਅੰਦਰ ਜਾ ਕੇ ਖਾਧਾ ਪੀਤਾ ਵੀ ਹੁੰਦਾ, ਜਦੋਂ ਬਾਹਰ ਆ ਕੇ ਮਾਈਕ ਸਾਹਮਣੇ ਆਉਂਦੇ ਤੇ ਉੱਥੇ ਉਹਨਾਂ ਨੂੰ ਫਿਲਮ ਨਾ ਚੰਗੀ ਲੱਗਣ 'ਤੇ ਵੀ ਝੂਠ ਬੋਲਣਾ ਪੈਂਦਾ ਅਤੇ ਉਹਦਾ ਜਿਹੜਾ ਭਾਈਵਾਲ ਬੰਦਾ ਹੈ ਪੇਡ ਮੀਡੀਆ। ਹੁਣ ਇਹ ਬ੍ਰਾਂਡਡ ਫਿਲਮ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੀ, ਅਸਲ ਦਰਸ਼ਕਾਂ ਦੀ ਕਚਹਿਰੀ 'ਚ ਪੇਸ਼ ਹੋਈ। ਹੁਣ ਫਿਲਮ ਨਿਕਲੀ ਮਾੜੀ, ਫਿਲਮ ਦੀ ਕਹਾਣੀ ਮਾੜੀ ਸੀ, ਫਿਲਮ ਦਾ ਨਿਰਦੇਸ਼ਨ ਮਾੜਾ ਸੀ, ਫਿਲਮ ਦਾ ਕੰਟੈਂਟ ਚੰਗਾ ਨਹੀਂ ਸੀ ਅਤੇ ਦਰਸ਼ਕਾਂ ਨੂੰ ਨਹੀਂ ਪਸੰਦ ਆਇਆ ਅਤੇ ਸਾਰੀ ਦੀ ਸਾਰੀ ਬ੍ਰਾਂਡਡ ਭਰਤੀ ਦੀ ਫੂਕ ਇੱਕੋ ਵਾਰੀ ਨਿਕਲ ਗਈ। ਦੇਖੋ, ਦਰਸ਼ਕ ਨੂੰ ਕੋਈ ਮਤਲਬ ਨਹੀਂ ਫਿਲਮ ਦਾ ਰਾਈਟਰ ਕੌਣ ਹੈ, ਫਿਲਮ ਦਾ ਡਾਇਰੈਕਟਰ ਕੌਣ ਹੈ, ਫਿਲਮ ਦੇ ਗਾਣੇ ਕਿਹਨੇ ਲਿਖੇ ਹੈ, ਫਿਲਮ ਦਾ ਸੰਗੀਤ ਕਿਹਨੇ ਦਿੱਤਾ, ਉਹਨੂੰ ਤਾਂ ਆਪਣੇ ਪੈਸਿਆਂ ਦੀ ਵਸੂਲੀ ਚਾਹੀਦੀ ਹੈ। ਫਿਲਮ ਵੇਖ ਕੇ ਫੁੱਲ ਬਟਾ ਫੁੱਲ ਆਨੰਦ ਆਉਣਾ ਚਾਹੀਦਾ ਅਤੇ ਜਦੋਂ ਇੱਦਾਂ ਨਹੀਂ ਹੁੰਦਾ ਤਾਂ ਫਿਲਮ 'ਤੇ ਲੱਗ ਜਾਂਦਾ ਫਲਾਪ ਦਾ ਠੱਪਾ। ਆਖਰ ਸਿੱਟਾ ਕੀ ਨਿਕਲਿਆ? ਬ੍ਰਾਂਡਡ ਫਿਲਮ ਦੇ ਬ੍ਰਾਂਡਡ ਐਕਟਰ ਵੀ ਦਰਸ਼ਕਾਂ ਨੂੰ ਸੈਟਿਸਫਾਈ ਨਹੀਂ ਕਰ ਸਕੇ, ਕਿਉਂਕਿ ਓਵਰਆਲ ਦਰਸ਼ਕਾਂ ਨੂੰ ਫਿਲਮ ਪਸੰਦ ਨਹੀਂ ਆਈ।
ਸੋ ਦੋਸਤੋ, ਫਿਲਮਾਂ ਬਣਾਉਣੀਆਂ ਹੁਨਰਬਾਜ਼ਾਂ ਦਾ ਕੰਮ ਹੈ ਤੇ ਨਵੇਂ ਟੈਲੈਂਟ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਜੇ ਪੁਰਾਣੇ ਕੋਲ ਤਜਰਬਾ ਹੈ ਤੇ ਨਵੇਂ ਕੋਲ ਸ਼ਿੱਦਤ ਹੈ, ਜਦੋਂ ਦੋਨਾਂ ਦਾ ਸੁਮੇਲ ਹੋਏਗਾ ਤੇ ਵਧੀਆ ਸਿਨੇਮਾ ਡਿਵੈਲਪ ਹੋਏਗਾ। ਅਸਲ 'ਚ ਬ੍ਰਾਂਡਡ ਸਿਨੇਮਾ ਉਦੋਂ ਸਾਹਮਣੇ ਆਏਗਾ ਜਦੋਂ ਅਸੀਂ ਨਾਵਾਂ ਦੇ ਪਿੱਛੇ ਭੱਜਣ ਦੀ ਬਜਾਏ ਕ੍ਰੀਏਟਿਵ ਲੋਕਾਂ ਨੂੰ ਪ੍ਰਮੁੱਖਤਾ ਦੇਵਾਂਗੇ, ਉਹਨਾਂ ਦੀ ਸਪੋਰਟ ਕਰਾਂਗੇ। ਇਹ ਗੱਲ ਉਹਨਾਂ ਨਿਰਮਾਤਾਵਾਂ ਨੂੰ ਵੀ ਸੋਚਣ ਦੀ ਲੋੜ ਆ ਜਿਨ੍ਹਾਂ ਦੀਆਂ ਫਿਲਮਾਂ ਲਗਾਤਾਰ ਫਲੋਪ ਹੋਈਆਂ। ਦੋਸਤੋ, ਇਹ ਸੀ ਮੇਰਾ ਇਸ ਵਾਰ ਦਾ Vodcast. ਮਿਲਦੇ ਹਾਂ ਨਵੇਂ Vodcast ਦੇ ਨਾਲ। ਜਾਂਦੇ ਜਾਂਦੇ ਸਾਡਾ ਚੈਨਲ ਬੀ ਆਰਗੈਨਿਕ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਜਿਹੜੀਆਂ ਸਾਡੀਆਂ ਨਵੀਆਂ ਗਤੀਵਿਧੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।